ਅ ਦਰਸਲ ਅੱਜ ਅਸੀਂ ਜਿਹੜਾ ਇਹ ਹਲਕਾ ਪਟਿਆਲਾ ਦਿਹਾਤੀ ਹੈ ਉਹਦਾ ਪਿੰਡਕ ਐ ਦੂਪੁਰ ਉਰੇ ਖੜੇ ਆ ਅਸੀਂ ਮੈਨੂੰ ਹੁਣੇ-ਹੁਣੇ ਸਾਡੇ ਔਨਰੇਬਲ ਸਤਕਾਰਯੋਗ ਡਾਕਟਰ ਬਲਬੀਰ ਸਿੰਘ ਜੀ ਜੋ ਕੈਬਨਿਟ ਮਨਿਸਟਰ ਪੰਜਾਬ ਨੇ ਹੈਲਥ ਮਨਿਸਟਰ ਉਹਨਾਂ ਦੀ ਕਾਲ ਆਈ ਸੀ ਕਿ ਸੌਨ ਸਾਹਿਬ ਮੇਰੀ ਕੰਸਟੀਟੂਐਂਸੀ ਦੇ ਵਿੱਚ ਇਸ ਤਰ੍ਹਾਂ ਦੀ ਕੋਈ ਅਨਫੋਰਚੂਨੇਟ ਘਟਨਾ ਵਾਪਰੀ ਹੈ ਉਹ ਖੁਦ ਅੱਜ ਅੰਮ੍ਰਿਤਸਰ ਸੀ ਤਾਂ ਉਹਨਾਂ ਨੇ ਮੈਨੂੰ ਕਿਹਾ ਵੀ ਤੁਸੀਂ ਇਮੀਡੀਏਟਲੀ ਉੱਥੇ ਪਹੁੰਚੋ ਸੋ ਅਸੀਂ ਪੂਰੇ ਪ੍ਰਸ਼ਾਸਨ ਦੇ ਨਾਲ ਡਿਪਟੀ ਕਮਿਸ਼ਨਰ ਸਾਡੇ ਏਡੀਸੀ ਸਾਡੇ ਐਸਡੀਐਮ ਸਾਰਿਆਂ ਦੇ ਨਾਲ ਅਸੀਂ ਅੱਜ ਉਰੇ ਪਹੁੰਚੇ ਹੈ ਤੇ ਜੇ ਜਿੱਥੇ ਅੱਜ ਮੌਕੇ ਦੇ ਉੱਤੇ ਇਹ ਕੱਲ ਘਟਨਾ ਵਾਪਰੀ ਸੀ ਅੱਗ ਲੱਗੀ ਹੈ ਅੱਜ ਅਸੀਂ ਉਰੇ ਪਹੁੰਚੇ ਕੈਦੂਪੁਰ ਵਿਖੇ ਲੰਬੜਦਾਰ ਸਾਹਿਬ ਸਰਪੰਚ ਸਾਹਿਬ ਸਾਰੇ ਜਣੇ ਅੱਜ ਨਾਲ ਉਰੇ ਪਹੁੰਚੇ ਨੇ ਤੇ ਦੇਖੋ ਜਿਹੜੀ ਤਾਂ ਨਾੜ ਸੀ ਇਹ ਫਸਲ ਤਾਂ ਕੱਟੀ ਗਈ ਸੀ ਨਾੜ ਖੜੀ ਸੀ ਨਾੜ ਦਾ ਜਿਹੜਾ ਤਾਂ ਨੁਕਸਾਨ ਹੋਇਆ ਉਹ ਤਾਂ ਡਾਕਟਰ ਬਲਬੀਰ ਸਿੰਘ ਜੀ ਨੇ ਮੈਨੂੰ ਖੁਦ ਇਹ ਸ਼ੋਰ ਕੀਤਾ ਕਿ ਜਿਹੜਾ ਵੀ ਕੋਈ ਨੁਕਸਾਨ مالی ਨੁਕਸਾਨ ਹੋਇਆ ਉਹਦੇ ਪਰ ਭਾਈ ਉਹ ਕਹਿੰਦੇ ਮੈਂ ਆਪਣੇ ਆਪ ਪੂਰੀ ਕਰਕੇ ਦਊਂਗਾ ਬਿਲਕੁਲ ਕਿਸੇ ਕਸਮ ਦੀ ਟੈਨਸ਼ਨ ਲੈਣ ਦੀ ਜਰੂਰਤ ਨਹੀਂ ਚਿੰਤਾ ਕਰਨ ਦੀ ਜਰੂਰਤ ਨਹੀਂ ਪਰ ਇੱਕ ਦੁੱਖ ਦੀ ਗੱਲ ਇਹ ਵੀ ਇਹਦੇ 'ਚ ਇੱਕ ਬੰਦਾ ਜਾਨੀ ਕਿ ਅੱਗ ਦੀ ਲਪੇਟ 'ਚ ਆ ਗਿਆ ਸੀ ਤੋ ਜਿਹੜੀ ਪਿੱਛੇ ਤੁਸੀਂ ਉਹ ਜਿੱਥੇ ਤੋਂ ਉਹ ਸਮਾਦ ਦੇਖਦੇ ਹੋ ਕਹਿੰਦੇ ਉੱਥੇ ਉਹ ਬੰਦੇ ਬੰਦਾ ਥੋੜਾ ਜਿਹਾ ਝੁਲਸ ਗਿਆ ਸੀ ਤੇ ਉਹਨੂੰ ਜ਼ੇਰੇ ਇਲਾਜ ਉਹ ਉਹਨੂੰ ਪਹਿਲਾਂ ਉਹ ਰਜਿੰਦਰਾ ਭੇਜੇਗੇ ਜਿੰਦਰਾ ਤੋਂ ਪੀਜੀਏ ਭੇਜ ਦਿੱਤਾ ਗਿਆ ਪੀਜੀਏ ਡਾਕਟਰ ਬਲਬੀਰ ਸਿੰਘ ਜੀ ਨੇ ਖੁਦ ਉਹਦੀ ਮਤਲਬ ਕਿ ਡਾਕਟਰਾਂ ਨਾਲ ਗੱਲ ਕਰਕੇ ਬੜੀ ਬਰੀਕੀ ਨਾਲ ਉਹਦੀ ਸਾਰੀ ਪੁੱਛਿਆ ਵੀ ਕਨਾਂਕ ਮਤਲਬ ਕਿ ਆਪਾਂ ਉਹ ਕੱਲ ਨੂੰ ਡਾਕਟਰ ਬਲਬੀਰ ਸਿੰਘ ਹੈਲਥ ਮਿਨਿਸਟਰ ਸਾਹਿਬ ਉੱਥੇ ਜਾਣਗੇ ਵੀ ਖੁਦ ਜਾਣਗੇ ਪੀਜੀਆਈ ਦੇ ਵਿੱਚ ਤੇ ਉਹਦਾ ਸਾਰਾ ਜਿੰਨਾ ਵੀ ਇਲਾਜ ਦੇ ਉੱਤੇ ਚਾਹੇ ਖਰਚਾ ਆਵੇ ਉਹਦੀ ਦਵਾਈਆਂ ਤੇ ਖਰਚਾ ਆਵੇ ਕੁਝ ਵੀ ਆਵੇ ਪੀਜੀਆਈ ਦੇ ਡਾਕਟਰਸ ਦੇ ਨਾਲ ਉਹ ਮਤਲਬ ਗੱਲ ਕਰਕੇ ਅਸੀਂ ਹਰ ਕਿਸਮ ਦਾ ਜਣੀ ਕਿ ਸਰਕਾਰ ਪੱਖੋਂ ਜਣੀ ਕਿ ਕਿਸੇ ਕਿਸਮ ਦੀ ਉਹਨੂੰ ਦੁੱਖ ਤਕਲੀਫ ਨਹੀਂ ਆਣ ਬੰਦੀ ਤਾਂ ਮੌਸਮ ਦੇ ਵਿੱਚ ਤਬਦੀਦੀ ਹੈ ਇੱਕਦਮ ਮੌਸਮ ਦੇ ਵਿੱਚ ਤੁਸੀਂ ਦੇਖੋ ਹੀਟ ਆਈ ਹੈ ਕਾਫੀ ਜ਼ਿਆਦਾ ਦੂਸਰਾ ਆ ਤਾਂ ਜਿਵੇਂ ਦੱਸਿਆ ਸੀ ਮੈਨੂੰ ਪਿੰਡ ਵਾਸੀਆਂ ਨੇ ਸਾਰਿਆਂ ਨੂੰ ਦੱਸਿਆ ਤਾਂ ਰੋਡ ਦੇ ਉੱਤੇ ਹੀ ਕੋਈ ਜਾਂਦਾ ਹੋਇਆ ਜਿਵੇਂ ਕੋਈ ਮਤਲਬ ਕੋਈ ਪ੍ਰਵਾਸੀ ਬੰਦਾ ਜਾਂ ਕੋਈ ਪਤਾ ਨਹੀਂ ਕੌਣ ਹੋਊਗਾ ਜਿਨੇ ਜਣੀ ਕਿ ਜਣੀ ਕਿ ਉਹਰੇ ਉਹ ਕਰਤਾ ਇਹ ਜਿੱਦ ਤੋਂ ਅੱਗ ਫੈਲਦੀ ਫੈਲਦੀ ਹੈ ਸਾਰੀ ਇਸ ਏਰੀਏ ਕੰਨੀ ਨੂੰ ਫੈਲ ਗਈ ਸੋ ਮਤਲਬ ਇਸ ਤਰ੍ਹਾਂ ਦੀ ਘਟਨਾ ਇਹ ਕਿਤੇ ਵੀ ਕਿਵੇਂ ਵੀ ਵਾਪਰ ਸਕਦੀ ਹੈ ਕੋਈ ਪਤਾ ਨਹੀਂ ਹੁੰਦਾ ਇਹ ਚੀਜ਼ ਆ ਇਹਦੇ ਤਾਂ ਵਿੱਚ ਦੀ ਕੋਈ ਵੱਡੀ ਤਾਰ ਵੀ ਨਹੀਂ ਲੰਘਦੀ ਵੀ ਆਪਾਂ ਕਹੀਏ 스ਪਾਰਕਿੰਗ ਹੋ ਗਈ ਸੋ ਵੱਖ-ਵੱਖ ਕਰਨ ਕਾਰਨ ਬਣ ਜਾਂਦੇ ਨੇ ਹੁਣ ਦੇਖੋ ਇਹ ਚੀਜ਼ ਦਾ ਕਾਰਨ ਹੈ ਇਹ ਖੁੱਲੇ ਅਸਮਾਨ ਦੇ ਥੱਲੇ ਹੈ ਕੀ ਕਾਰਨ ਬਣੇ ਇਹ ਤਾਂ ਤਾਂ ਹੁਣ ਪਰਮਾਤਮਾ ਹੀ ਦੱਸ ਸਕਦਾ ਪਰ ਜੇ ਨੁਕਸਾਨ ਹੋਇਆ ਨੁਕਸਾਨ ਦੀ ਭਰਪਾਈ ਹੈ ਜਿਹੜੀ ਉਹ ਅਸੀਂ ਤੁਹਾਨੂੰ ਇਹ ਸ਼ੋਰ ਕਰਦੇ ਹਾਂ ਪੱਕਾ 100% ਦੇਖੋ ਇਹ ਪੰਜਾਬ ਸਰਕਾਰ ਦਾ ਬਹੁਤ ਵਧੀਆ ਸਲਾਗੈ ਜੋ ਕਦਮਾਂ ਕੱਲ ਇੱਥੇ ਸ਼ਾਮੀ ਅੱਗ ਲੱਗੀ ਸੀਗੀ ਅੱਗ ਤਾਂ ਚਲੋ ਨਾੜ ਨੂੰ ਲੱਗੀ ਹੈ ਪਰ ਫਿਰ ਵੀ ਸਾਡੇ ਬਹੁਤ ਹੀ ਸਤਿਕਾਰਯੋਗ ਡਾਕਟਰ ਬਲਬੀਰ ਸਿੰਘ ਜੀ ਸਿਹਤ ਮੰਤਰੀ ਪੰਜਾਬ ਉਹਨਾਂ ਨੇ ਸਰਦਾਰ ਤਰਨਪ੍ਰੀਤ ਸਿੰਘ ਸੌਂਦ ਪੰਚਾਇਤ ਮੰਤਰੀ ਪੰਜਾਬ ਨੂੰ ਭੇਜਿਆ ਵੀ ਤੁਸੀਂ ਮੌਕੇ ਤੇ ਹਾਲਾਤ ਦੇਖੋ ਪਰ ਮੰਤਰੀ ਸਾਹਿਬ ਆਈ ਨੀ ਨਾ ਇਹ ਸ਼ਵਾਸਨ ਦਵਾਇਆ ਵੀ ਉਸ ਜਿਹੜਾ ਮਜ਼ਦੂਰ ਜਲ ਗਿਆ ਅੱਗ ਨਾਲ ਵੀ ਉਹਦਾ ਜਿਹੜਾ ਵੀ ਇਲਾਜ ਹੋਊਗਾ ਪੀਜੀਐ ਵਿੱਚ ਸਾਰਾ ਫ੍ਰੀ ਹੋਊਗਾ ਤੇ ਬਾਕੀ ਜੋ ਵੀ ਅਸੀਂ ਮਦਦ ਕਰ ਸਕਦੇ ਆਂ ਪੰਜਾਬ ਸਰਕਾਰ ਵੱਲੋਂ ਜਰੂਰ ਕਰਾਂਗੇ ਕਿਸ ਤਰ੍ਹਾਂ ਦੇਖਦੇ ਹੋ ਇੰਨਾ ਜਲਦੀ ਪਹੁੰਚਿਆ ਮੰਤਰੀ ਦਾ ਬਹੁਤ ਵਧੀਆ ਜੀ ਤੇ ਮੰਤਰੀ ਸਾਹਿਬ ਅੱਜ ਕਿਤੇ ਬਾਹਰ ਸੀਗੇ ਉਹਨਾਂ ਨੇ ਨਾ ਮੰਤਰੀ ਸਾਹਿਬ ਦੀ ਡਿਊਟੀ ਲਈ ਬਹੁਤ ਵਧੀਆ ਸਲਾਗਜੋ ਕਦਮ ਆ ਪੰਜਾਬ ਸਰਕਾਰ ਦਾ ਸਰਕਾਰ ਦਾ ਧੰਨਵਾਦ ਕਰਦੇ ਆ ਅਸੀਂ ਸਰਕਾਰ ਦਾ ਅਸੀਂ ਧੰਨਵਾਦ ਕਰਦੇ ਆ ਕਿ ਕਿਸਾਨਾਂ ਦੀ ਸੁਣਨਗੇ ਸੁਣੀ ਹੈ ਤੇ ਕਿਸਾਨ ਨੂੰ ਸਾਰਾ ਹੋ ਜਾਂਦਾ ਦੁੱਖ ਦੇ ਟਾਈਮ 'ਚ ਧੰਨਵਾਦ ਕਰਦੇ ਆ ਸਰਕਾਰ ਦਾ ਅਸੀਂ ਇਸ ਕਰਕੇ ਮੰਤਰੀ ਸਾਹਿਬ ਪਹੁੰਚਣ ਬਹੁਤ ਬਹੁਤ ਧੰਨਵਾਦ ਹਨ ਦਾ ਤਰੀ ਉਸ ਜਗ੍ਹਾ ਤੇ ਪਹੁੰਚੇ ਨੇ ਜਿੱਥੇ ਕੱਲ ਇਹ ਘਟਨਾ ਵਾਪਰੀ ਹੈ ਕਿਸ ਤਰ੍ਹਾਂ ਦਾ ਕਹਿਣਾ ਚਾਹੁੰਦੇ ਪੰਜਾਬ ਸਰਕਾਰ ਠੀਕ ਹੈ ਜੀ ਬਹੁਤ ਵਧੀਆ ਕਰਿਆ ਇਹਨਾਂ ਨੇ ਦੁੱਖ ਚ ਨਾਲ ਖੜੇ ਨੇ ਕਿਸਾਨਾਂ ਦੇ ਵੀ ਉਹ ਪਰਿਵਾਰ ਦੇ ਵੀ ਤੇ ਬਹੁਤ ਵਧੀਆ ਉਬਰਾਲਾ ਪੰਜਾਬ ਸਰਕਾਰ ਦਾ ਜਿਸ ਤਰ੍ਹਾਂ ਲੱਗਿਆ ਸੀ ਤੁਸੀਂ ਵਿੱਚ ਸੀ ਅੱਗ ਬੁਝਾਉਣ ਦੇ ਵਿੱਚ ਵੀ ਮੌਕੇ ਤੇ ਇਹ ਅੱਗ ਹੋ ਰਹੀ ਆ ਲਿੰਕ ਰੋਡ ਪੈਂਦਾ ਨਾਲ ਆਹ ਸਾਨੂੰ ਤਾਂ ਆਇਆ ਜਦੋਂ ਅੱਗ ਲੱਗੀ ਵੀ ਸੀਗੀ ਕਹਿੰਦੇ ਵੀ ਕੋਈ ਸਿਗਰਟ ਬੀੜੀ ਵਾਲਾ ਜਾਂਦਾ ਜਾਂਦਾ ਕੋਈ ਛਿੱਟ ਗਿਆ ਹੋਊਗਾ ਪੀ ਕੇ ਕਾਫੀ ਲਾਂ ਲਾਂ ਮਤਲਬ ਜਲ ਚੁੱਕਿਆ ਸੀ ਜਨੂ ਅਸੀਂ ਆਏ ਤੇ ਉਹ ਬੰਦਾ ਤਾਂ ਅੱਗ ਬੁਝੀ ਤੋਂ ਦੇਖਿਆ ਸੀ ਨੇ ਜਿਹੜੇ ਬੰਦੇ ਦਾ ਨੁਕਸਾਨ ਹੋਇਆ ਕਾਫੀ ਝੁਲਸ ਗਿਆ ਸੀਗਾ ਜਨੂ ਸਾਰੇ ਅੱਗ ਬੁਝਾਉਣ ਚ ਬਿਜੀ ਸੀਗੇ ਉਹ ਪਤਾ ਹੀ ਨਹੀਂ ਲੱਗਿਆ ਧੂਏਂ ਚ ਵੀ ਇੱਥੇ ਬੰਦਾ ਵੀ ਉਹ ਮਤਲਬ ਅੱਗ ਦੀ ਲਪੇਟ ਦੇ ਵਿੱਚ ਆ ਗਿਆ